ਮੇਰੇ ਸਾਹਾ ਮੈਂ ਹਰ ਦਰਸ਼ਨ ਸੁਖ ਹੋਏ। ਸਤਿਗੁਰ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਹੇ ਮੇਰੇ ਪਾਤਸ਼ਾਹ, ਮਿਹਰ ਕਰ, ਸਾਡੇ ਤੇ ਤਰਸ ਕਰ, ਦਇਆ ਕਰਕੇ ਸਾਨੂੰ ਇਹ ਅੰਦਰ ਦੀ ਤਾਂਘ ਬਖਸ਼ਿਸ਼ ਕਰ ਕਿ ਸਾਨੂੰ ਤੇਰੇ ਦਰਸ਼ਨ ਦਾ ਆਨੰਦ ਪ੍ਰਾਪਤ ਹੋ ਜਾਏ। ਆਪ ਜੀ ਦੇ ਦਰਸ਼ਨਾਂ ਦੀ ਜਿਹੜੀ ਭੁੱਖ ਹੈ ਉਹ ਲੱਗੀ ਰਹੇ ਤੇ ਆਪ ਜੀ ਦੇ ਦਰਸ਼ਨਾਂ ਦਾ ਆਨੰਦ ਸਾਨੂੰ ਪ੍ਰਾਪਤ ਹੋਵੇ, ਕਿਉਂਕਿ ਹਮਰੀ ਵੇਦਨਾ ਤੂੰ ਜਾਣਤਾ ਸਾਹਾ, ਅਵਰ ਕਿਆ ਜਾਣੈ ਕੋਇ। ਕਿਉਂਕਿ ਹੇ ਮੇਰੇ ਪਾਤਸ਼ਾਹ ਜੀ, ਮੇਰੇ ਦਿਲ ਦੀ ਜਿਹੜੀ ਪੀੜ ਹੈ ਤੂੰ ਹੀ ਜਾਣਦਾ ਹੈ। ਸਾਡੇ ਮਨ ਦੀ ਜਿਹੜੀ ਪੀੜ ਹੈ, ਦਿਲ ਦੀ ਪੀੜ ਹੈ, ਉਹ ਤੂੰ ਜਾਣਦਾ ਹੈ। ਅਵਰ ਕੇ ਜਾਣੈ ਕੋਏ, ਹੋਰ ਕੋਈ ਕੀ ਜਾਣ ਸਕਦਾ ਹੈ? ਹੋਰ ਕਿਸੇ ਨੂੰ ਕੋਈ ਵੀ ਕਿਸੇ ਦੇ ਦੁੱਖ ਦਾ ਨਹੀਂ ਪਤਾ ਹੈ। ਤਨ ਦਾ ਦੁੱਖ ਕੋਈ ਸਰੀਰ ਦੇ ਉੱਪਰ ਜ਼ਖਮ ਹੋ ਜਾਵੇ ਨਜ਼ਰ ਆ ਜਾਂਦਾ ਹੈ। ਤਨ ਕਰਕੇ ਕੋਈ ਬਿਮਾਰ ਹੋਵੇ ਉਹਦੇ ਚਿਹਰੇ ਤੋਂ ਪਤਾ ਲੱਗ ਜਾਂਦਾ ਹੈ, ਨਜ਼ਰ ਆ ਜਾਂਦਾ ਹੈ ਇਹਨੂੰ ਕੋਈ ਦੁੱਖ ਹੈ, ਤਕਲੀਫ ਹੈ। ਪਰ ਜਿਹੜੇ ਮਨ ਦੇ ਦੁੱਖ ਨੇ ਉਹ ਸੰਸਾਰ ਨੂੰ ਨਹੀਂ ਪਤਾ ਹੈ। ਕਿਸੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ, ਕਿਸੇ ਦੇ ਮਨ ਦੇ ਵਿੱਚ ਕਿੱਡਾ ਕੁ ਵੱਡਾ ਦੁੱਖ ਹੈ, ਅੰਦਰਲੇ ਦੁੱਖਾਂ ਦੀ ਕਿਸੇ ਨੂੰ ਕੋਈ ਵੀ ਗਿਆਤਾ ਨਹੀਂ ਹੈ, ਗਿਆਨਵਾਨ ਨਹੀਂ ਹੈ ਜਿਹੜਾ ਅੰਦਰਲੇ ਦੁੱਖ ਵੇਖ ਲਵੇ। ਪਰ ਅਕਾਲ ਪੁਰਖ ਵਾਹਿਗੁਰੂ ਸਤਿਗੁਰੂ ਸਾਰਾ ਕੁਝ ਜਾਣਦਾ ਹੈ। ਉਹ ਸਾਡੇ ਕੀਤੇ ਕਰਮਾਂ ਨੂੰ ਵੀ ਜਾਣਦਾ ਹੈ, ਜੋ ਅਸੀਂ ਕਰ ਰਹੇ ਹਾਂ ਉਹ ਵੀ ਵੇਖ ਰਿਹਾ ਹੈ, ਤੇ ਸਾਨੂੰ ਕਿੰਨੇ ਕੁ ਅੰਦਰਲੇ ਦੁੱਖ ਨੇ ਉਹ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਅੰਦਰਲੀ ਪੀੜ ਦਾ ਗਿਆਨ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਸਤਿਗੁਰੂ ਜੀ, ਦਿਲ ਦੀ ਪੀੜ ਨੂੰ ਸਾਡੀ ਨੂੰ ਤੂੰ ਹੀ ਜਾਣ ਸਕਦਾ ਹੈ, ਅਵਰ ਕੇ ਜਾਣੈ ਕੋਏ, ਹੋਰ ਕੋਈ ਨਹੀਂ ਜਾਣ ਸਕਦਾ ਹੈ। ਰਹਾਉ। ਸਾਚਾ ਸਾਹਿਬ ਸੱਚ ਤੂੰ ਮੇਰੇ ਸਾਹਾ, ਤੇਰਾ ਕੀਆ ਸੱਚ ਸਭ ਹੋਏ। ਹੇ ਮੇਰੇ ਪਾਤਸ਼ਾਹ, ਤੂੰ ਸਦਾ ਕਾਇਮ ਰਹਿਣ ਵਾਲਾ ਮਾਲਕ ਹੈ, ਤੂੰ ਅਟਲ ਹੈ। ਜੋ ਕੁਝ ਤੂੰ ਕਰਦਾ ਹੈ ਉਹ ਵੀ ਉਕਾਈਹੀਣ ਹੈ, ਉਸ ਵਿੱਚ ਕੋਈ ਵੀ ਊਣਤਾ ਨਹੀਂ ਹੈ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਪਾਤਸ਼ਾਹ ਜੀ ਪੂਰੇ ਨੇ, ਅਕਾਲ ਪੁਰਖ ਪੂਰਾ ਹੈ। ਤੇ ਪਾਤਸ਼ਾਹ ਕਹਿੰਦੇ ਪੂਰੇ ਕਾ ਕੀਆ ਸਭ ਕੁਛ ਪੂਰਾ। ਉਹ ਹਰ ਇੱਕ ਜਿਹੜੀ ਖੇਡ ਖੇਡ ਰਿਹਾ ਹੈ ਸੰਸਾਰ ਦੇ ਉੱਪਰ, ਰਚਨਾ ਰਚ ਰਿਹਾ ਹੈ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਊਣਤਾ ਨਹੀਂ ਹੈ, ਉਕਾਈ ਨਹੀਂ ਹੈ। ਉਹ ਪਾਤਸ਼ਾਹ ਅਕਾਲ ਪੁਰਖ ਜੀ ਅਟਲ ਹੈ, ਜੋ ਕੁਝ ਵੀ ਕਰਦਾ ਹੈ ਉਹ ਸਮਰੱਥ ਸਤਿਗੁਰੂ ਪੂਰਾ ਕਰਦਾ ਹੈ। ਝੂਠਾ ਕਿਸ ਕਉ ਆਖੀਐ ਸਾਹਾ, ਦੂਜਾ ਨਾਹੀ ਕੋਏ। ਇਸ ਕਰਕੇ ਹੇ ਮੇਰੇ ਪਾਤਸ਼ਾਹ ਜੀ, ਸਾਰੇ ਸੰਸਾਰ ਵਿੱਚ ਤੈਥੋਂ ਬਿਨਾਂ ਹੈ ਕੋਈ ਨਹੀਂ। ਇਹ ਸੰਸਾਰ ਨੂੰ ਰਚ ਕੇ ਰਚਨਾ ਰਚੀ ਹੈ ਸੰਸਾਰ ਦੀ, ਤੇ ਇਹਦੇ ਵਿੱਚ ਆਪ ਹੀ ਤੂੰ ਵਿਰਾਜਮਾਨ ਹੈ, ਆਪ ਹੀ ਬੈਠਾ ਲੁਕਿਆ ਹੋਇਆ। ਤੇਥੋਂ ਬਿਨਾਂ ਕੌਣ ਹੈ ਸੰਸਾਰ ਤੇ, ਹੋਰ ਕੋਈ ਹੈ ਨਹੀਂ ਹੈ। ਇਸ ਵਾਸਤੇ ਕਿਸੇ ਨੂੰ ਝੂਠਾ ਵੀ ਨਹੀਂ ਆਖਿਆ ਜਾ ਸਕਦਾ ਹੈ। ਸਭਨਾ ਵਿੱਚ ਤੂੰ ਵਰਤਦਾ ਸਾਹਾ, ਸਭ ਤੁਝ ਹੈ ਧਿਆਵੈ ਦਿਨ ਰਾਤ। ਇਸ ਕਰਕੇ ਹੇ ਮੇਰੇ ਪਾਤਸ਼ਾਹ ਜੀ, ਤੂੰ ਸਭ ਜੀਵਾਂ ਦੇ ਵਿੱਚ ਮੌਜੂਦ ਹੈ। ਸਾਰੇ ਜੀਵ ਦਿਨ ਰਾਤ ਤੇਰਾ ਹੀ ਧਿਆਨ ਕਰਦੇ ਹਨ, ਕਿਉਂਕਿ ਤੂੰ ਸੰਸਾਰ ਵਿੱਚ ਵਸਦਾ ਹੈ। ਇਸ ਕਰਕੇ ਤੂੰ ਝੂਠਾ, ਇਸ ਜਗਤ ਝੂਠਾ ਹੋ ਸਕਦਾ ਹੈ, ਸੰਸਾਰ ਝੂਠਾ ਹੋ ਸਕਦਾ ਹੈ, ਤਨ ਝੂਠਾ ਹੋ ਸਕਦਾ ਹੈ, ਪਰ ਅਕਾਲ ਪੁਰਖ ਜੀ ਤੂੰ ਝੂਠਾ ਥੋੜ੍ਹੀ ਹੈ। ਤੂੰ ਤੇ ਹਰ ਇੱਕ ਥਾਂ ਤੇ ਵਸਦਾ ਹੈ, ਹਰੇਕ ਜੀਵ ਦੇ ਵਿੱਚ ਤੇਰੀ ਅੰਸ਼ ਹੈ, ਤੂੰ ਮੌਜੂਦ ਹੈ। ਇਸ ਕਰਕੇ ਸਾਰੇ ਜੀਵ ਦਿਨ ਰਾਤ ਤੇਰਾ ਹੀ ਧਿਆਨ ਕਰਦੇ ਹਨ। ਸਭ ਤੁਝ ਹੀ ਥਾਪੋ ਮੰਗਦੇ ਮੇਰੇ ਸਾਹਾ, ਤੂੰ ਸਭਨਾ ਕਰਹਿ ਇਕ ਦਾਤ। ਹੇ ਮੇਰੇ ਪਾਤਸ਼ਾਹ ਜੀ, ਸਾਰੇ ਜੀਵ ਤੇਰੇ ਪਾਸੋਂ ਹੀ ਮੰਗਾਂ ਮੰਗਦੇ ਨੇ। ਤੂੰ ਇੱਕ ਸਮਰੱਥ ਹੈ, ਇੱਕ ਤੂੰ ਹੀ ਸਭ ਜੀਵਾਂ ਨੂੰ ਦਾਤਾਂ ਦੇ ਰਿਹਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਪਾਤਸ਼ਾਹ ਜੀ ਕਹਿੰਦੇ ਦਾਤਾ ਇੱਕੋ ਹੈ ਸੰਸਾਰ ਤੇ, ਜਿਹੜਾ ਸਾਰੇ ਸੰਸਾਰ ਨੂੰ ਦਾਤਾਂ ਦੇ ਰਿਹਾ ਹੈ, ਤੇ ਦਾਤਾਂ ਦੇ ਕੇ ਕਦੇ ਉਸ ਅਕਾਲ ਪੁਰਖ ਨੇ ਜਣਾਇਆ ਨਹੀਂ ਹੈ, ਆਪਣਾ ਨਾਮ ਨਹੀਂ ਕੀਤਾ ਹੈ ਕਿ ਮੈਂ ਤੈਨੂੰ ਆਹ ਦਾਤ ਦਿੱਤੀ, ਆਹ ਦਾਤ ਦਿੱਤੀ। ਸੰਸਾਰ ਤੋਂ ਕਿਸੇ ਸੰਸਾਰ ਦੇ ਵਿੱਚ ਰਹਿੰਦਿਆਂ ਕਿਸੇ ਤੋਂ ਕੋਈ ਵਸਤੂ ਲਵਾਂਗੇ, ਭਾਵੇਂ ਸਾਡਾ ਉਹ ਆਪਣਾ ਸਕਾ ਹੀ ਕਿਉਂ ਨਾ ਹੋਵੇ, ਉਹ ਵੀ ਜ਼ਿਕਰ ਕਰ ਦਿੰਦਾ ਹੈ, ਮੈਂ ਤੈਨੂੰ ਆਹ ਵਸਤੂ ਦਿੱਤੀ ਸੀ।
ਪਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਦੇਖੋ ਕਿੰਨੀਆਂ ਦਾਤਾਂ ਦਿੱਤੀਆਂ ਨੇ। ਤਨ ਦਿੱਤਾ ਹੈ, ਤਨ ਦੇ ਉੱਪਰ ਜੱਗ ਵੇਖਣ ਵਾਸਤੇ, ਸੰਸਾਰ ਵੇਖਣ ਵਾਸਤੇ ਨੇਤਰ ਲਾਏ ਨੇ, ਸੁਣਨ ਵਾਸਤੇ ਕੰਨ ਲਾਏ ਹਨ, ਤੇ ਇਹ ਪੇਟ ਨੂੰ ਭਰਨ ਵਾਸਤੇ ਦੰਦ ਦਿੱਤੇ ਹਨ, ਜਿਨ੍ਹਾਂ ਦੰਦਾਂ ਦੇ ਨਾਲ ਚਬਾ ਚਬਾ ਕੇ ਅਸੀਂ ਸਵਾਦਿਸ਼ਟ ਭੋਜਨ ਛਕਦੇ ਹਾਂ। ਕਿੰਨਾ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਿਰਪਾ ਕੀਤੀ ਹੈ, ਕਿੰਨਾ ਧਿਆਨ ਰੱਖਿਆ ਹੈ ਸੰਸਾਰ ਨੂੰ ਬਣਾਉਣ ਵੇਲੇ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਹੇ ਅਕਾਲ ਪੁਰਖ ਜੀ, ਤੂੰ ਹੀ ਹੈ ਜਿਹੜਾ ਸਾਰਿਆਂ ਨੂੰ ਦਾਤਾਂ ਦੇ ਰਿਹਾ ਹੈ। ਸਭ ਕੋ ਤੁਝ ਹੀ ਵਿੱਚ ਹੈ ਮੇਰੇ ਸਾਹਾ, ਤੁਝ ਤੇ ਬਾਹਰ ਕੋਈ ਨਾਹੀ। ਇਸ ਕਰਕੇ ਹੇ ਮੇਰੇ ਪਾਤਸ਼ਾਹ ਜੀ, ਹਰੇਕ ਜੀਵ ਤੇਰੇ ਹੁਕਮ ਵਿੱਚ ਹੈ, ਤੈਥੋਂ ਆਕੀ ਕੋਈ ਜੀਵ ਨਹੀਂ ਹੋ ਸਕਦਾ ਹੈ। ਸਭ ਤੇਰੇ ਹੁਕਮ ਵਿੱਚ ਹੀ ਚੱਲ ਰਿਹਾ ਹੈ। ਸਭ ਜੀ ਤੇਰੇ, ਤੂੰ ਸਭ ਸਦਾ ਮੇਰੇ ਸਾਹਾ, ਸਭ ਤੁਝ ਹੀ ਮਾਹੇ ਸਮਾਹੇ। ਇਸ ਕਰਕੇ ਹੇ ਮੇਰੇ ਪਾਤਸ਼ਾਹ ਜੀ, ਸਾਰੇ ਜੀਵ ਤੇਰੇ ਪੈਦਾ ਕੀਤੇ ਹੋਏ ਹਨ ਤੇ ਇਹ ਸਾਰੇ ਦੇ ਸਾਰੇ ਤੇਰੇ ਵਿੱਚ ਹੀ ਲੀਨ ਹੋ ਜਾਂਦੇ ਹਨ। ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ, ਸਭ ਤੁਝ ਹੈ ਧਿਆਵੈ ਮੇਰੇ ਸਾਹ। ਇਸ ਕਰਕੇ ਹੇ ਮੇਰੇ ਪਾਤਸ਼ਾਹ ਜੀ, ਹੇ ਮੇਰੇ ਪਿਆਰੇ ਸਤਿਗੁਰੂ ਜੀ, ਤੂੰ ਸਭ ਜੀਵਾਂ ਦੀਆਂ ਆਸਾਂ ਪੂਰੀਆਂ ਕਰਦਾ ਹੈ। ਸਾਰੇ ਜੀਵ ਤੇਰਾ ਹੀ ਧਿਆਨ ਧਰਦੇ ਹਨ। ਜਿਉ ਭਾਵੈ ਤਿਉ ਰਖ ਤੂੰ ਮੇਰੇ ਪਿਆਰੇ, ਸੱਚ ਨਾਨਕ ਕੇ ਪਾਤਸ਼ਾਹ। ਇਸ ਕਰਕੇ ਧੰਨ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਵੱਡਿਆਂ ਦੀ ਮੋਹਰ ਲਾ ਕੇ ਬਚਨ ਕਰਦੇ ਨੇ ਕਿ ਹੇ ਨਾਨਕ ਦੇ ਪਾਤਸ਼ਾਹ, ਹੇ ਮੇਰੇ ਪਿਆਰੇ, ਜਿਵੇਂ ਤੈਨੂੰ ਚੰਗਾ ਲੱਗਦਾ ਹੈ ਤਿਵੇਂ ਮੈਨੂੰ ਆਪਣੇ ਚਰਨਾਂ ਦੇ ਵਿੱਚ ਰੱਖ ਲੈ, ਆਪਣੇ ਚਰਨਾਂ ਦੇ ਵਿੱਚ ਰੱਖ, ਕਿਉਂਕਿ ਤੂੰ ਹੀ ਸਦਾ ਕਾਇਮ ਰਹਿਣ ਵਾਲਾ ਹੈ। ਸੰਸਾਰ ਨਾਸਵਾਨ ਹੈ, ਜਿੰਨਾ ਵੀ ਨਜ਼ਰ ਆ ਰਿਹਾ ਸਭ ਕੁਝ ਖਤਮ ਹੋ ਜਾਣ ਵਾਲਾ ਹੈ, ਬਿਨਸ ਜਾਣ ਵਾਲਾ ਹੈ, ਪਰ ਅਕਾਲ ਪੁਰਖ ਵਾਹਿਗੁਰੂ ਅਟਲ ਹੈ, ਸੱਚ ਹੈ, ਜਿਹੜਾ ਹੈ ਵੀ ਹੁਣ ਵੀ ਹੈ, ਹੋਸੀ ਵੀ ਸੱਚ ਸਦਾ ਵਾਸਤੇ ਰਹੇਗਾ। ਉਹ ਅਕਾਲ ਪੁਰਖ ਵਾਹਿਗੁਰੂ ਸਦਾ ਹੀ ਰਹਿਣ ਵਾਲਾ ਹੈ, ਸੱਚ ਹੈ, ਅਟਲ ਹੈ। ਇਸ ਕਰਕੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਬੇਨਤੀ ਕਰਿਆ ਕਰ ਗੁਰੂ ਚਰਨਾਂ ਦੇ ਵਿੱਚ ਆ ਕੇ, ਕਿ ਹੇ ਮੇਰੇ ਸਤਿਗੁਰ ਪਾਤਸ਼ਾਹ, ਹੇ ਨਿਰੰਕਾਰ ਅਕਾਲ ਪੁਰਖ ਜੀ, ਜਿਵੇਂ ਵੀ ਆਪ ਜੀ ਨੂੰ ਚੰਗਾ ਲੱਗਦਾ ਹੈ, ਜਿਵੇਂ ਆਪ ਜੀ ਨੂੰ ਭਾਉਂਦਾ ਹੈ, ਜਿਉ ਭਾਵੈ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ। ਪਾਤਸ਼ਾਹ ਜੀ, ਜਿਵੇਂ ਆਪ ਜੀ ਨੂੰ ਭਾਉਂਦਾ, ਚੰਗਾ ਲੱਗਦਾ, ਤਿਵੇਂ ਹੀ ਸਾਨੂੰ ਆਪਣੇ ਚਰਨਾਂ ਦੇ ਵਿੱਚ ਰੱਖ ਲਓ, ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਓ, ਚਰਨਾਂ ਦਾ ਪਿਆਰ ਬਖਸ਼ੋ। ਜਦੋਂ ਅਸੀਂ ਫਿਰ ਏਦਾਂ ਨਿਮਾਣੇ ਹੋ ਕੇ ਗੁਰੂ ਚਰਨਾਂ 'ਚ ਬੇਨਤੀ ਕਰਾਂਗੇ, ਫਿਰ ਸਮਰੱਥ ਸਤਿਗੁਰੂ ਕਿਰਪਾ ਕਰਦੇ ਨੇ, ਸਾਨੂੰ ਆਪਣੇ ਚਰਨਾਂ ਦਾ ਪਿਆਰ ਬਖਸ਼ ਦੇਣਗੇ। ਚਰਨਾਂ ਨਾਲ ਜੋੜ ਕਰਕੇ ਨਾਮ ਦੀਆਂ ਦਾਤਾਂ ਬਖਸ਼ ਕੇ ਸਾਡੇ ਅੰਦਰਲੇ ਜਿਹੜੇ ਦੁੱਖ ਨੇ ਉਹਨਾਂ ਦਾ ਨਾਸ਼ ਕਰਕੇ ਸਦਾ ਵਾਸਤੇ ਖੁਸ਼ੀਆਂ ਦੇ ਖੇੜੇ ਆਨੰਦ ਬਖਸ਼ ਕੇ ਆਪ ਜੀ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ ਦੇਣਗੇ।